ਚੰਨ ਚਮਕੇ ਤੇ ਮੱਥਾ ਪਿਆ ਦਮਕੇ, ਚੰਨ ਚਮਕੇ ਤੇ ਮੱਥਾ ਪਿਆ ਦਮਕੇ, ਅੱਜ ਪਾਟਣ ਸ਼ਹਿਰ ਰਸਨਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ। ਨੌਵੇਂ ਪਿਤਾ ਲਾਲ ਉੱਤੋਂ ਲਾਲ ਪਏ ਨੇ ਵਾਰ ਦੇ, ਨੇਕੀਆਂ ਦੀ ਵਾਹ ਵਗੀ ਵਿੱਚ ਸੰਸਾਰ ਦੇ। ਨੌਵੇਂ ਪਿਤਾ ਲਾਲ ਉੱਤੋਂ ਲਾਲ ਪਏ ਨੇ ਵਾਰ ਦੇ, ਨੇਕੀਆਂ ਦੀ ਵਾਹ ਵਗੀ ਵਿੱਚ ਸੰਸਾਰ ਦੇ। ਅੱਜ ਪਾਟਣ ਸ਼ਹਿਰ ਉੱਠੀ ਖੁਸ਼ੀ ਦੀ ਲਹਿਰ, ਅੱਜ ਪਾਟਣ ਸ਼ਹਿਰ ਉੱਠੀ ਖੁਸ਼ੀ ਦੀ ਲਹਿਰ, ਫੁੱਲ ਪੱਤੀਆਂ ਅੰਬਰ ਬਰਸਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ। ਹੋ ਡਰ ਦੇਣ ਵਾਲਿਆਂ ਦਾ ਡੇਰਾ ਦੂਰ ਹੋ ਗਿਆ, ਅੱਖ ਪੱਟੀ ਚੰਨ ਨੇ ਹਨੇਰਾ ਦੂਰ ਹੋ ਗਿਆ। ਡਰ ਦੇਣ ਵਾਲਿਆਂ ਦਾ ਡੇਰਾ ਦੂਰ ਹੋ ਗਿਆ, ਅੱਖ ਪੱਟੀ ਚੰਨ ਨੇ ਹਨੇਰਾ ਦੂਰ ਹੋ ਗਿਆ। ਪੀੜ ਦਿਲ ਦੀ ਹਰਨ ਨਾਲੇ ਸਜਦੇ ਕਰਨ, ਪੀੜ ਦਿਲ ਦੀ ਹਰਨ ਨਾਲੇ ਸਜਦੇ ਕਰਨ, ਉਹਦੇ ਦਰ ਤੇ ਚਕੋਰਾਂ ਆਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ। ਗੁਜਰੀ ਦੇ ਲਾਲ ਤੇਰੇ ਜਿਹਾ ਕੋਈ ਲਾਲ ਨਾ, ਸਾਰੇ ਜੱਗ ਵਿੱਚ ਕੋਈ ਲੱਭਦੀ ਮਿਸਾਲ ਨਾ। ਗੁਜਰੀ ਦੇ ਲਾਲ ਤੇਰੇ ਜਿਹਾ ਕੋਈ ਲਾਲ ਨਾ, ਸਾਰੇ ਜੱਗ ਵਿੱਚ ਕੋਈ ਲੱਭਦੀ ਮਿਸਾਲ ਨਾ। ਕੀਤੀ ਵੈਰੀਆਂ ਦੀ ਬਸ ਗਾਉਂਦਾ ਜੱਗ ਪਿਆ ਜੱਸ, ਕੀਤੀ ਵੈਰੀਆਂ ਦੀ ਬਸ ਗਾਉਂਦਾ ਜੱਗ ਪਿਆ ਜੱਸ, ਤਾਈਓ ਸਬਰੀ ਨੇ ਸਿਫਤਾਂ ਗਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ। ਚੰਨ ਚਮਕੇ ਤੇ ਮੱਥਾ ਪਿਆ ਦਮਕੇ, ਚੰਨ ਚਮਕੇ ਤੇ ਮੱਥਾ ਪਿਆ ਦਮਕੇ, ਅੱਜ ਪਾਟਣ ਸ਼ਹਿਰ ਰਸਨਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ, ਮਾਤਾ ਗੁਜਰੀ ਨੂੰ ਦਿਓ ਨੀ ਵਧਾਈਆਂ।